ਚੜੀ ਨਸ਼ੇ ਦੇ ਵਾਂਗੂ ਚੜੀ ਚੜੀ, ਬੋਟਲ ਟਕੀਲੇ ਦੀ ਉਹ ਭਰੀ ਭਰੀ, ਭੁੱਲ ਨਾ ਜਾਏ।
Kangana Ranaut ਨੇ ਫਿਰ Diljit Dosanjh ਨਾਲ ਲਿਆ ਪੰਗਾ। ਅੰਬਾਨੀ ਦੇ ਵਿਆਹ 'ਚ ਪਹੁੰਚੇ ਸਿਤਾਰਿਆਂ ਦੇ ਉੱਤੇ ਕਸਿਆ ਤੰਜ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਸੋ ਅੱਜ ਗੱਲ ਕਰਾਂਗੇ ਅਸੀਂ ਬਾਲੀਵੁੱਡ ਇੰਡਸਟਰੀ ਦੀ। ਦਰਅਸਲ ਹਾਲ ਹੀ ਦੇ ਵਿੱਚ ਸੋਸ਼ਲ ਮੀਡੀਆ ਉੱਤੇ ਇੱਕ ਪ੍ਰੀ ਵੈਡਿੰਗ ਕਾਫੀ ਜ਼ਿਆਦਾ ਸੁਰਖੀਆਂ ਬਟੋਰ ਰਹੀ ਸੀ। ਇਹ ਪ੍ਰੀ ਵੈਡਿੰਗ ਸੀ ਅਨੰਤ ਅੰਬਾਨੀ ਤੇ ਰਾਧਿਕਾ ਮਰਚੈਂਟ ਦੀ, ਜਿਸ ਦੀਆਂ ਤਸਵੀਰਾਂ, ਵੀਡੀਓ ਸੋਸ਼ਲ ਮੀਡੀਆ ਉੱਤੇ ਬਹੁਤ ਜ਼ਿਆਦਾ ਵੇਖਣ ਨੂੰ ਮਿਲ ਰਹੀਆਂ ਸੀ। ਇਸ ਪ੍ਰੀ ਵੈਡਿੰਗ ਦੇ ਵਿੱਚ ਬਾਲੀਵੁੱਡ ਸਿਤਾਰਿਆਂ ਨੇ ਸ਼ਿਰਕਤ ਤਾਂ ਕੀਤੀ ਹੀ ਸੀ, ਨਾਲ ਦੀ ਨਾਲ ਬਹੁਤ ਵੱਡੇ ਬਿਜ਼ਨਸਮੈਨ, ਹਾਲੀਵੁੱਡ ਦੇ ਸੈਲਬਸ ਦੇ ਵੱਲੋਂ ਵੀ ਇਸ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਤੇ ਨਾਲ ਦੀ ਨਾਲ ਪੰਜਾਬੀ ਇੰਡਸਟਰੀ ਦੇ ਰੌਕ ਸਟਾਰ Diljit Dosanjh ਵੀ ਇਸ ਪ੍ਰੀ ਵੈਡਿੰਗ 'ਚ ਆਏ ਸੀ। ਤੇ ਦੱਸ ਦਈਏ ਕਿ ਰਿਹਾਨਾ ਦੇ ਵੱਲੋਂ ਇਸ ਦੇ ਵਿੱਚ ਪਰਫਾਰਮ ਕੀਤਾ ਗਿਆ ਸੀ ਤੇ ਇੱਕ ਮੋਟੀ ਰਕਮ ਵਸੂਲੀ ਗਈ ਸੀ। ਤੇ ਜਦੋਂ Diljit Dosanjh ਆਏ ਸੀ ਤੇ ਉਹਨਾਂ ਦੇ ਵੱਲੋਂ ਵੀ ਬਹੁਤ ਹੀ ਖਤਰਨਾਕ ਪਰਫਾਰਮੈਂਸ ਦਿੱਤੀ ਗਈ ਤੇ ਸਾਰੇ ਦੇ ਸਾਰੇ ਇਸ ਪਰਫਾਰਮੈਂਸ ਨੂੰ ਇੰਜੋਏ ਕਰਦੇ ਹੋਏ ਨਜ਼ਰ ਆ ਰਹੇ ਸੀ। ਪਰ ਇੱਥੇ ਕੰਟਰੋਵਰਸੀ ਕੁਈਨ ਦਾ ਇੱਕ ਟਵੀਟ ਜੋ ਆ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ। ਦਰਅਸਲ ਉਹਨਾਂ ਨੂੰ Diljit Dosanjh ਨਾਲ ਤਾਂ ਪੰਗਾ ਲੈਣਾ ਹੀ ਹੁੰਦਾ ਤੇ ਉਹਨਾਂ ਦੇ ਵੱਲੋਂ ਇੱਕ ਟਵੀਟ ਜੋ ਸੀਗਾ ਸੋਸ਼ਲ ਮੀਡੀਆ ਉੱਤੇ ਪੋਸਟ ਕੀਤਾ ਗਿਆ, ਜਿਸ ਤੋਂ ਬਾਅਦ ਹਰ ਕੋਈ ਇਸ ਦੇ ਬਾਰੇ ਗੱਲਬਾਤ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਬਾਲੀਵੁੱਡ ਐਕਟਰੈਸ Kangana Ranaut ਇਸ ਪ੍ਰੋਗਰਾਮ ਵਿੱਚ ਕਿਧਰੇ ਵੀ ਨਜ਼ਰ ਨਹੀਂ ਆਈ ਤੇ ਕਿਹਾ ਜਾ ਰਿਹਾ ਹੈ ਕਿ ਐਕਟਰੈਸ ਨੂੰ ਕਿਸੇ ਦੇ ਵੱਲੋਂ ਇਨਵਾਈਟ ਵੀ ਨਹੀਂ ਕੀਤਾ ਗਿਆ ਸੀ। ਉਸਨੇ ਆਪਣੀ ਇੰਸਟਾਗ੍ਰਾਮ ਸਟੋਰੀ ਉੱਤੇ ਇੱਕ ਆਰਟੀਕਲ ਸ਼ੇਅਰ ਕੀਤਾ, ਜਿਸ ਵਿੱਚ ਲਿਖਿਆ ਗਿਆ ਹੈ ਕਿ ਕਿਵੇਂ ਕੋਇਲ ਲਤਾ ਮੰਗੇਸ਼ਕਰ ਨੇ ਇੱਕ ਇੰਟਰਵਿਊ 'ਚ ਕਿਹਾ ਸੀ ਕਿ ਉਹ ਪੈਸੇ ਲਈ ਕਦੇ ਵੀ ਕਿਸੇ ਵਿਆਹ ਦੇ ਵਿੱਚ ਪਰਫਾਰਮ ਨਹੀਂ ਕਰੇਗੀ। ਇਸ ਲਈ ਉਹਨਾਂ ਦੀ ਤਾਰੀਫ ਕਰਦੇ ਹੋਏ Kangna ਨੇ ਇਨਡਾਇਰੈਕਟਲੀ ਹੀ ਸਹੀ ਪਰ ਸੈਲਬਸ ਦੇ ਉੱਤੇ ਚੁਟਕੀ ਲਈ ਤੇ ਕਿਹਾ, ਮੈਂ ਕੋਈ ਵਿੱਤੀ ਸਮੱਸਿਆ ਤੋਂ ਵੀ ਲੰਘੀ ਹਾਂ, ਪਰ ਲਤਾ ਜੀ ਅਤੇ ਮੈਂ ਉਹ ਦੋ ਲੋਕ ਹਾਂ ਜਿਨ੍ਹਾਂ ਦੇ ਗੀਤ ਬਹੁਤ ਹਿੱਟ ਹੋਏ ਨੇ, ਜਿਵੇਂ ਕਿ ਫੈਸ਼ਨ ਕਾ ਜਲਵਾ, ਘਨੀ ਬਾਵਲੀ ਹੋ ਗਈ, ਲੰਡਨ ਠੁਮਕਦਾ, ਸਾਡੀ ਗਲੀ। ਭਾਵੇਂ ਮੈਨੂੰ ਕਿੰਨਿਆਂ ਨੇ ਵੀ ਲਾਲਚ ਦਿੱਤਾ ਹੋਵੇ, ਪਰ ਮੈਂ ਕਦੇ ਕਿਸੇ ਵਿਆਹ ਦੇ ਵਿੱਚ ਡਾਂਸ ਨਹੀਂ ਕੀਤਾ। ਮੈਨੂੰ ਕਈ ਆਈਟਮ ਸੌਂਗਸ ਵੀ ਆਫਰ ਕੀਤੇ ਗਏ ਤੇ ਜਲਦ ਹੀ ਮੈਂ ਅਵਾਰਡ ਸ਼ੋਜ਼ ਤੋਂ ਵੀ ਦੂਰੀ ਬਣਾ ਲਵਾਂਗੀ। ਪ੍ਰਸਿੱਧੀ ਅਤੇ ਪੈਸੇ ਨੂੰ ਨਾ ਕਹਿਣ ਲਈ ਮਜ਼ਬੂਤ ਕਰੈਕਟਰ ਅਤੇ ਮਾਣ ਦੀ ਲੋੜ ਹੁੰਦੀ ਹੈ। ਸ਼ਾਰਟਕਟ ਦੀ ਦੁਨੀਆ ਵਿੱਚ ਨੌਜਵਾਨ ਪੀੜ੍ਹੀ ਨੂੰ ਇਹ ਸਮਝਣ ਦੀ ਲੋੜ ਹੈ ਕਿ ਇੱਕ ਬੰਦਾ ਇੱਕੋ ਇੱਕ ਦੌਲਤ ਕਮਾ ਸਕਦਾ ਹੈ, ਉਹ ਹੈ ਇਮਾਨਦਾਰੀ ਦੀ ਦੌਲਤ। ਦੱਸ ਦਈਏ ਕਿ ਪੋਸਟ ਜੋ ਸੀਗੀ Kangana Ranaut ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਸ਼ੇਅਰ ਕੀਤੀ ਗਈ ਸੀ, ਜਦੋਂ ਪ੍ਰੀ ਵੈਡਿੰਗ ਫੰਕਸ਼ਨ ਦੇ ਵਿੱਚ ਬਾਲੀਵੁੱਡ ਦੇ ਸਿਤਾਰੇ ਤੋਂ ਲੈ ਕੇ Diljit Dosanjh ਵੀ ਇੱਥੇ ਪਰਫਾਰਮ ਕਰਦੇ ਹੋਏ ਨਜ਼ਰ ਆ ਰਹੇ ਸੀਗੇ ਤੇ ਕਿਹਾ ਜਾ ਰਿਹਾ ਸੀਗਾ ਕਿ Kangana Ranaut ਇਸ ਫੰਕਸ਼ਨ ਦੇ ਵਿੱਚ ਇਨਵਾਈਟਡ ਨਹੀਂ ਸੀ। ਇੱਥੋਂ ਤੱਕ ਕਿ ਕ੍ਰਿਕਟਰ ਵਿਰਾਟ ਕੋਹਲੀ ਵੀ ਇਸ ਪ੍ਰੀ ਵੈਡਿੰਗ ਦੇ ਵਿੱਚ ਨਜ਼ਰ ਨਹੀਂ ਆਏ ਸੀ। ਤਾਂ ਹੁਣ ਉਹਦੀ ਗੱਲ ਕਰੀਏ ਪਿਛਲੇ ਟਾਈਮ ਦੀ, ਤਾਂ Kangana Ranaut ਦੇ ਵੱਲੋਂ ਇੱਕ ਵਾਰ ਪਹਿਲਾਂ ਵੀ Diljit Dosanjh ਨੂੰ ਲੈ ਕੇ ਸੋਸ਼ਲ ਮੀਡੀਆ ਉੱਤੇ ਕਾਫੀ ਸਾਰੇ ਟਵੀਟ ਕੀਤੇ ਗਏ ਸੀਗੇ। ਤਾਂ ਇਸੇ ਦੌਰਾਨ Diljit Dosanjh ਦੀ ਤੇ Kangana Ranaut ਦੀ ਇੱਕ ਕੋਲਡ ਵਾਰ ਵੀ ਸਾਨੂੰ ਵੇਖਣ ਨੂੰ ਮਿਲੀ ਸੀ ਤੇ ਕਿਸ ਤਰੀਕੇ ਦੇ ਨਾਲ Diljit Dosanjh ਜੋ ਸੀਗੇ Kangana Ranaut ਦੀਆਂ ਗੱਲਾਂ ਦੇ ਜਵਾਬ ਦਿੰਦੇ ਹੋਏ ਨਜ਼ਰ ਆ ਰਹੇ ਸੀ।